Good morning.
Good morning, chicken. Good morning, chicken, chicken.
ਮੰਨ ਲਓ ਮੇਰੇ ਕੋਲ 50 ਸੂਟ ਆ, ਘੱਟ ਤੋਂ ਘੱਟ ਕੋਈ ਕੋਈ ਲੇਡੀ ਹੋਊ ਜਿਹਦੇ ਕੋਲ ਨਹੀਂ ਹੋਣੇ। ਚੱਲ ਕਈਆਂ ਨੂੰ ਆਦਤ ਹੁੰਦਾ, ਉਹ ਰੱਖ ਲੈਂਦੀਆਂ ਨੇ, ਕਈ ਦੋ ਵਾਰੀ ਚਾਰ ਵਾਰੀ ਪਾਇਆ ਤੇ ਅੱਗੇ ਦੇ ਦਿੱਤਾ। ਤੇ ਉਹ 50 ਦੇ ਵਿੱਚੋਂ ਜਿੱਦਣ ਤੇ ਵਿਆਹ ਸ਼ਾਦੀ ਜਾਣਾ ਜਾਂ ਪਾਰਟੀ ਜਾਣਾ, ਕਿਤੇ ਜਾਣਾ, ਤੇ ਉਹ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਹੁਣ ਇਹ ਚੋਂ ਮੈਂ ਪਾਵਾਂ ਕਿਹੜਾ।
ਪਾਵਾਂਗੇ, ਇਹੀ ਤਾਂ ਪੰਗਾ ਪੈਂਦਾ।
ਤੇ ਤੂੰ ਦੇਖ ਇਹਦੇ ਨਾਲ ਦਿਮਾਗ ਕਿੰਨਾ ਖਰਾਬ ਹੁੰਦਾ ਹਨਾ।
ਬਿਲਕੁਲ ਬਿਲਕੁਲ। ਨਹੀਂ, ਤੂੰ ਮੰਮਾ ਦੀ ਹੈਲਪ ਕਰਾ ਰਹੀ ਹੈ?
Mama.
ਜਵਾਕੋ, ਸੀਟ ਬੈਲਟਾਂ ਲਾ ਲਈਆਂ? ਮੰਮਾ ਡਰਾਈਵ ਕਰ ਰਹੇ ਆ।
Oh yes, sir. ਪਿਆਰੀ ਪਿਆਰੀ ਮੇਰੀ ਮਾਂ, ਠੰਡੀ ਮਿੱਠੀ ਐਸੀ ਸ਼ਾਮ।
ਨੈਕਸਟ ਮਾਰਨਿੰਗ ਆ ਜੀ। ਰਾਤੀ ਹਵਾ ਨੇ ਕੁਝ ਗਾਹ ਪਾਇਆ। ਕਿੰਨੀ ਹਵਾ ਚੱਲ ਰਹੀ ਸੀ ਰਾਤ, ਹਨਾ?
ਬਹੁਤ ਐਂ ਲੱਗਦੀ ਸੀ ਉਡਾ ਕੇ ਲੈ ਜਾਣਾ ਆਪਾਂ ਨੂੰ ਅੰਦਰੋਂ।
ਮਨੀ, ਬਹੁਤ ਹੋ ਗਈਆਂ ਗੱਲਾਂ, ਅੱਜ ਆਪਾਂ ਐਕਸ਼ਨ ਲੈ ਲੈਣਾ।
ਕਾਹਦਾ ਹੈ?
ਆ ਜਿਹੜਾ ਆਪਾਂ ਮਿਨੀਮਲ ਆਪਾਂ ਕਹਿ ਰਹੇ ਆ ਨਾ, ਸਭ ਤੋਂ ਪਹਿਲਾਂ ਤਾਂ ਮੇਰੀ ਗੱਲ ਸੁਣ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਛੋਟਿਆਂ ਨੂੰ ਪਿਆਰ ਤੇ ਵੱਡਿਆਂ ਦੇ ਪੈਰੀ ਪੈਂਦੇ ਆ। ਅਸੀਂ ਬੜੀ ਦੇਰ ਦੇ ਸੋਚ ਰਹੇ ਹਾਂ ਵੀ ਜਿਵੇਂ ਨਾ ਘਰ ਦੇ ਵਿੱਚ ਸਿਰਫ ਤੇ ਸਿਰਫ ਉਹੀ ਚੀਜ਼ਾਂ ਚਾਹੀਦੀਆਂ ਜਿਨ੍ਹਾਂ ਦੀ ਆਪਾਂ ਨੂੰ ਲੋੜ ਹੋਵੇ। ਜਿਨ੍ਹਾਂ ਦੀ ਲੋੜ ਨਹੀਂ ਹੈਗੀ, ਉਹ ਚੀਜ਼ਾਂ ਨਹੀਂ ਰੱਖਣੀਆਂ। ਜਿਵੇਂ ਕੱਪੜੇ, ਚਾਹੇ ਛੋਟੀ ਚਾਹੇ ਵੱਡੀ, ਕੁਝ ਵੀ ਹੋਵੇ, ਜਿਹੜੀ ਚੀਜ਼ ਦੀ ਲੋੜ ਨਹੀਂ ਉਹ ਆਪਾਂ ਕਿਉਂ ਰੱਖਣੀ ਆ ਨਾ ਮਨੀ?
ਚਾਹੇ ਉਹ ਛੋਟੀ ਹੋਵੇ ਚਾਹੇ ਵੱਡੀ ਹੋਵੇ। ਓਕੇ।
ਤੇ ਅੱਜ ਤੋਂ ਅਸੀਂ ਸੋਚਿਆ ਵੀ ਅਸੀਂ ਐਕਸ਼ਨ ਲੈਣਾ ਹੁਣ ਇਹ ਚੀਜ਼ ਤੇ। ਤੇ ਵੈਸੇ ਮਾੜਾ ਮੋਟਾ ਕੱਢਦੇ ਰਹੀਦਾ ਤੇ ਪਰ ਅੱਜ ਹੁਣ ਕੀ ਕਰਨ ਲੱਗੇ ਆ ਅਸੀਂ, ਕੀ ਕਰਨ ਲੱਗੇ ਆ ਮਨੀ, ਤੂੰ ਹੀ ਦੱਸ ਦੇ।
ਇਹ ਤੁਸੀਂ ਮੈਨੂੰ ਦੱਸਿਓ ਵੀ ਇਹ ਸਹੀ ਹੈ ਜਾਂ ਨਹੀਂ ਹੈ, ਹਨਾ?
ਹਾਲੇ ਸੋਚ ਰਹੇ ਆ। ਪਹਿਲਾਂ ਪਹਿਲਾਂ ਰੂਮ ਤੋਂ ਸਟਾਰਟ ਕਰਨਾ ਆਪਣੇ ਤੋਂ।
ਹਾਂ, ਕਿਉਂਕਿ ਅਸੀਂ ਮੰਮੀ ਨੂੰ ਪਹਿਲਾਂ ਦੱਸਦੇ ਆ
ਲੈ ਮੰਮੀ ਵੀ ਆ ਗਏ।
ਮੰਮੀ,
ਆਪਣਾ ਪਲਾਨ, ਮੰਮੀ ਕੀ ਕਹਿੰਦੇ ਨੇ।
ਅੱਛਾ,
ਤੇ ਮੰਮੀ ਤੁਹਾਨੂੰ ਪਤਾ ਕੀ ਕਹਿੰਦੇ ਨੇ?
ਕੀ ਕਹਿੰਦਾ?
ਮੇਰੇ ਨਾਲ ਪਹਿਲਾਂ ਗੱਲ ਕੀਤੀ ਹਨਾ, ਤੇ ਅਸੀਂ ਸੁਣਾ, ਮੈਂ ਕਿਹਾ ਗੱਲ ਤਾਂ ਬਹੁਤ ਵਧੀਆ ਆ, ਜੀ ਤਾਂ ਕਰਦਾ ਆ, ਪਰ ਮੈਂ ਕਿਹਾ ਵੀ ਜੇ ਦੁਨੀਆਦਾਰੀ ਦੇ ਹਿਸਾਬ ਨਾਲ ਦੇਖੋ ਹਨਾ, ਤੇ ਫੇਰ ਮੈਨੂੰ ਉਹ ਸਹੀ ਜਿਹਾ ਨਹੀਂ ਲੱਗਦਾ ਹਨਾ, ਕਿਉਂਕਿ ਆਪਾਂ ਨੂੰ ਐ ਹੁੰਦਾ ਵੀ ਚਲੋ ਆਪਾਂ ਬਾਹਰਲੀ ਦੁਨੀਆ ਨਾਲ ਹੀ ਵਰਤਣਾ ਕਰਨਾ, ਆਇਆ ਗਿਆ ਹੁੰਦਾ ਆ ਹਨਾ ਇਦਾਂ।
ਹਾਂ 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 ਹਾਂ।
ਤਾਂ ਆਪਾਂ ਸੋਚ ਰਹੇ ਹਾਂ ਵੀ ਜਿਹੜੇ ਅੰਦਰਲਾ ਬੈੱਡ ਹੈ, ਰੂਮ ਹੈ ਸਾਡਾ, ਉਹ ਤੋਂ ਸਟਾਰਟ ਕਰਨਾ।
ਰੂਮ 'ਚ ਚਲੋ, ਤੁਹਾਨੂੰ ਦਿਖਾਵਾਂ ਮੈਂ ਕੀ ਕਹਿ ਰਿਹਾ। ਮੰਮੀ, ਰੂਮ ਦੇ ਵਿੱਚੋਂ ਨਾ ਸਾਰਾ ਕੁਝ ਚੱਕ ਦੇਣਾ, ਅੰਦਰ ਰੂਮ 'ਚ ਚੱਲੋ। ਖਲਾਰਾ ਘਟਾਉਣਾ ਘਰ 'ਚੋਂ ਤੇ ਮਨ 'ਚੋਂ।
ਮਨ ਚੋਂ ਖਲਾਰਾ ਤਾਂ ਨਿਕਲਣਾ ਜੇ ਘਰ ਚੋਂ ਨਿਕਲੂ
ਨੇ ਉਹੀ ਤਾਂ ਹੈ ਨਾ। ਪਹਿਲਾਂ ਪਹਿਲਾਂ ਆ ਦੇਖੋ,
ਹਾਂ,
ਹੈ।
ਅੱਜ ਮੈਂ ਮੇਰਾ ਦਿਲ ਸੀਗਾ ਵੀ ਅੱਜ ਮੈਂ ਬੈੱਡ ਵੀ ਚੱਕ ਦਈਏ, ਫਰਨੀਚਰ ਸਾਰਾ ਚੱਕ ਦਈਏ, ਥੱਲੇ ਬਸ ਚਾਦਰ ਹੋਵੇ, ਪਤਲਾ ਜਿਹਾ ਗੱਦਾ ਹੋਵੇ, ਉਹਦੇ ਉੱਤੇ ਸੋਇਆ ਕਰੀਏ।
ਫਰਨੀਚਰ ਸਾਰਾ ਚੱਕਣ ਨੂੰ ਕਹਿ ਰਹੇ ਨੇ।
ਨਹੀਂ, ਮੇਰੀ ਇੱਕ ਗੱਲ ਸੁਣੋ, ਤੁਸੀਂ ਆ ਸਾਰਾ ਹੀ ਕੋਈ ਬਾਹਰਲਾ ਚੱਕ ਲੈਣਾ, ਜੋ ਵੀ ਆ ਕੁਛ ਮਤਲਬ ਦਿਖਦਾ ਹੈ, ਹੈਨਾ?
ਹਾਂਜੀ। ਹਾਂਜੀ ਹਾਂਜੀ।
ਹਾਂ, ਸਿਰਫ ਬਸ ਕਾਰਪਟ ਰਹਿ ਜੂਗਾ ਹੇਠਾਂ ਤੇ ਪੈਣ ਲਈ ਇੱਕ ਛੋਟਾ ਮੈਟਰਸ ਪਤਲਾ ਹੁੰਦਾ ਆ,
ਉਹ ਜੇ ਕਾਰਪਟ ਹੈ
ਹੂੰ
ਉਹ ਲੈ ਆਉਣਾ ਬਸ, ਉਹ ਤੇ ਪਿਆ ਕਰਨਾ, ਉਹ ਵੀ ਇਕੱਠਾ ਕਰ ਦਿਆ ਕਰਨਾ ਸਵੇਰੇ ਉੱਠ ਕੇ।
ਇਕੱਠਾ ਕਰ ਦਿਆ ਕਰਨਾ। ਅੱਛਾ ਚੱਲ ਠੀਕ ਆ, ਸਾਰਾ ਕੁਝ ਕੱਢ ਦੇਣਾ ਹਨਾ,
ਰੂਮ ਟਾਈਡੀ।
ਹੂੰ ਹੂੰ
ਤੇ ਦੇਖਣ ਨੂੰ ਲੱਗੂ ਵੀ ਆਪਾਂ ਬਿਲਕੁਲ ਸ਼ਾਂਤੀ ਦੇ ਵਿੱਚ ਆ ਗਏ।
ਹੂੰ।
ਹਾਂ,
ਤੇ ਜਿਹੜਾ ਜਦੋਂ ਆ ਖੋਲਿਆ ਕਰੋਗੇ ਉਦੋਂ ਇੱਧਰ ਇੱਧਰ ਆਇਓ ਜਰੀ ਕੁ।
ਕੀ ਹੈ ਅਲਮਾਰੀਆਂ?
ਕੀ ਚੀਜ਼ ਹੈ?
ਆ ਜਿਹੜਾ ਭਰ ਭਰ ਕੇ ਲਕੋਇਆ ਇੰਨਾ
ਮੰਮੀ ਆ ਗਏ ਰੀਅਲ ਸਟੋਰੀ ਤੇ ਹੈ।
ਹੈ, ਇਹ ਘੱਟ ਪਹਿਲਾਂ ਤਾਂ ਇਹ ਖਾਲੀ ਕਰੋ।
ਨਹੀਂ, ਇਹ ਤਾਂ ਮੰਮੀ
ਜਿਹੜਾ ਹੜ ਆਇਆ ਹੋਇਆ ਹੈ।
ਪਹਿਲਾਂ ਤੇ ਇਹ
ਖੋਲੀ ਵੀ ਮੇਰੀ ਅਲਮਾਰੀ ਆ, ਪਤਾ ਨਹੀਂ ਆਇਆ ਹੁੰਦਾ ਆ।
ਆਹੋ, ਦੇਖ ਲਾ।
ਹੈਂ? ਇੱਧਰ ਚਾਈ ਝਾਕਿਓ ਇੱਧਰ।
ਓ ਮਾਈ ਗੌਡ।
ਇਹ ਵੀ ਨਹੀਂ, ਔਰ ਨਿਆਣਿਆਂ ਦੀਆਂ ਵੀ ਅਲਮਾਰੀਆਂ ਇੰਨੇ ਹੀ ਮੱਲੀਆਂ ਨੇ। ਇੱਧਰ ਆਇਓ, ਆਜੀ ਮੰਨੀ ਇੱਧਰ।
ਆਹੋ, ਇਹ ਤਾਂ ਚਲੋ ਮੰਮੀ ਹੁਣ ਕੀ ਕਰ ਸਕਦੇ ਆ, ਕਹਿੰਦੇ ਉਹੀ ਉਹੀ ਪੰਗਾ ਲਵੇ ਜਿਹਦੇ ਕੁਝ ਕਰ ਵੀ ਸਕੀ।
ਤੇ ਹੈ।
ਨਹੀਂ, ਫਿਰ ਇਹ ਤੋਂ ਬਾਅਦ ਉੱਤੇ ਆ ਜਾਂਗੇ ਮੰਮੀ।
ਆ ਜਾਂਗੇ ਤੇ ਫੇਰ ਮੁੜ ਕੇ ਆਪਾਂ ਹੋਰ ਪਰਚੇਜ ਕਰਾਂਗੇ, ਹੈ, ਹੌਲੀ ਹੌਲੀ।
ਹਾਂ।
ਨਹੀਂ, ਪਰ ਉਦਾਂ ਮੈਂ ਸੋਚਦਾ ਹੁੰਦਾ ਮੰਮੀ ਵੀ ਜਿੰਨਾ ਆਪਣੇ ਕੋਲ ਮਿਨੀਮਮ ਸਮਾਨ ਹੋਵੇ ਨਾ, ਸਿਰਫ ਲੋੜ ਦੀ ਚੀਜ਼ ਹੋਵੇ, ਕਿੰਨਾ ਵਧੀਆ ਸੌਖੀ ਹੋ ਜਾਂਦੀ ਹੈ ਜ਼ਿੰਦਗੀ।
ਮੈਂ ਵੀ ਲਾਈਫ ਬਹੁਤ ਸੌਖੀ ਆ। ਇਹ ਜਿੰਨਾ ਆਪਾਂ ਮਤਲਬ ਮਟੀਰੀਅਲ ਇਕੱਠਾ ਨਹੀਂ ਨਾ ਕਰਾਂਗੇ, ਓਨਾ ਆਪਾਂ ਸੌਖਾ। ਤੁਸੀਂ ਹੁਣ ਮੰਨ ਵੀ ਲੇਡੀਜ਼ ਦਾ ਹੀ ਲਾ ਲਾ, ਲੇਡੀਜ਼ ਦੀ ਉਦਾਹਰਨ ਸਭ ਤੋਂ ਵੱਡੀ ਹੁੰਦੀ ਆ।
ਹਾਂਜੀ।
ਆਪਾਂ ਕੋਲ ਹੁਣ ਜੇ ਮੇਰੇ ਕੋਲ, ਮੰਨ ਲਓ ਮੇਰੇ ਕੋਲ 50 ਸੂਟ ਆ, ਘੱਟ ਤੋਂ ਘੱਟ ਕੋਈ ਕੋਈ ਲੇਡੀ ਹੋਊ ਜਿਹਦੇ ਕੋਲ ਨਹੀਂ ਹੋਣੇ। ਚੱਲ ਕਈਆਂ ਨੂੰ ਆਦਤ ਹੁੰਦਾ, ਉਹ ਰੱਖ ਲੈਂਦੀਆਂ ਨੇ, ਕਈ ਦੋ ਵਾਰੀ ਚਾਰ ਵਾਰੀ ਪਾਇਆ ਤੇ ਅੱਗੇ ਦੇ ਦਿੱਤਾ, ਚੱਲ ਕੰਮ ਵਾਲੀਆਂ ਨੂੰ ਦੇ ਦਿੱਤਾ, ਕਿਸੇ ਨੂੰ ਦੇ ਦਿੱਤਾ, ਹਨਾ। ਤੇ ਕਈ ਹੁਣ ਸਾਂਭੀ ਜਾਂਦੇ ਆ ਤੇ ਉਹ 50 ਦੇ ਵਿੱਚੋਂ ਜਿੱਦਣ ਤੇ ਵਿਆਹ ਸ਼ਾਦੀ ਜਾਣਾ ਜਾਂ ਪਾਰਟੀ ਜਾਣਾ, ਕਿਤੇ ਜਾਣਾ, ਤੇ ਉਹ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਹੁਣ ਇਹ ਚੋਂ ਮੈਂ ਪਾਵਾਂ ਕੀ।
ਪਾਵਾਂ ਕੀ, ਇਹੀ ਤਾਂ ਪੰਗਾ ਪੈਂਦਾ।
ਤੂੰ ਦੇਖ ਇਹਦੇ ਨਾਲ ਦਿਮਾਗ ਕਿੰਨਾ ਖਰਾਬ ਹੁੰਦਾ।
ਬਿਲਕੁਲ ਬਿਲਕੁਲ, ਹਾਂਜੀ।
ਸਾਲ ਸਾਲ ਪਈ ਰਹਿੰਦੀ ਆ, ਆਪਾਂ ਸਾਲ 'ਚ ਇੱਕ ਵਾਰ ਸ਼ਾਇਦ ਵਰਤਦੇ ਆ।
ਹਾਂ, ਵਰਤਦੇ ਆ।
ਹਾਂ, ਵੇਟ ਹੀ ਕਰੀ ਜਾਂਦੀ ਹੈ ਕਿ ਕਦੋਂ, ਉਦੋਂ ਨੂੰ ਕਈ ਵਾਰ ਬੰਦੇ ਦਾ ਸਾਈਜ਼ ਵੀ ਚੇਂਜ ਹੋ ਜਾਂਦਾ ਹੈ।
ਤੇ ਕਈ ਸਾਈਜ਼ ਵੀ, ਫੈਸ਼ਨ ਸਾਰਾ ਚੇਂਜ ਹੈ ਤੇ ਇੰਨਾ ਇੰਨਾ ਹੀ ਨਹੀਂ ਵੀ ਓਨਾ ਕੁ ਲਿਆਓ ਤੇ ਓਨਾ ਕੁ।
ਪਰ ਇਸ ਗੱਲੋਂ ਮੁੰਡਿਆਂ ਦਾ ਸੌਖਾ ਨਹੀਂ ਮੰਮੀ, ਕੋਈ ਫੈਸ਼ਨ ਨਹੀਂ ਚੇਂਜ ਹੁੰਦਾ।
ਮੁੰਡੇ ਬਹੁਤ ਹੋਰ ਕੀ।
ਉਹੀ ਦੋ ਪੈਂਟਾਂ ਹੁੰਦੀਆਂ ਜੀਨ ਦੀਆਂ।
ਸਾਡੀਆਂ ਤਾਂ ਸੂਈਆਂ ਕਾਂਟੇ ਹੀ ਨਹੀਂ ਮਾਨ ਹੈਗੇ ਉਹ।
ਉਹਦਾ ਇਹਦੇ ਡੱਬੇ ਭਰ ਭਰ ਕੇ, ਮੈਂ ਕਹਿੰਦੀ ਹਾਂ ਅਲਮਾਰੀ ਭਰੀ ਪਈ ਹੈ ਇਹਦੇ ਜਿਹੜੇ ਸੈੱਟ ਨੇ।
ਚਲੋ ਹੁਣ ਆਪਾਂ ਇਹ ਸੋਚੋ ਵੀ ਉਹਦਾ ਸੋਲੂਸ਼ਨ ਕੀ ਆ। ਮਤਲਬ ਮੇਰਾ ਦਿਲ ਕਰਦਾ, ਵੈਸੇ ਆਪਾਂ ਗੱਲ ਤਾਂ ਕਈ ਵਾਰ ਕਰ ਦਿੰਦੇ ਹਾਂ ਮਨੀ ਦਾ।
ਹਾਂ,
ਅੱਜ ਕੱਲ ਵੀਡੀਓਜ਼ ਵੀ ਉਹੀ ਦੇ ਦਿੰਦੀ ਆ ਵੀ ਜਿਹਦੇ ਵਿੱਚ
ਅੱਜ ਕੱਲ ਦਿਮਾਗ 'ਚ ਕੀੜਾ ਵੜਿਆ ਹੋਇਆ। ਮੈਂ ਇਹਨਾਂ ਨੂੰ ਵੀ ਗੱਲ ਕਰਤੀ ਨਾ ਤੇ ਭਾਈ ਇਹਦਾ ਐਕਸ਼ਨ ਲੈਣ ਨੂੰ ਤਿਆਰ ਬੈਠੇ ਤੇ ਮੈਂ ਕਿਹਾ ਹਾਏ, ਮੈਂ ਤਾਂ ਪੰਗਾ ਹੀ ਲੈ ਲਿਆ ਗੱਲ ਕਰਕੇ।
ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪਹਿਲਾਂ ਅਲਮਾਰੀਆਂ ਨੂੰ ਕਰੋ ਆਪਣੀਆਂ ਨੂੰ ਕਿਨਾਰੇ ਲਾਓ, ਵਿੱਚੋਂ ਸਮਾਨ।
ਮੇਰੀ ਗੱਲ ਸੁਣੋ।
ਅਰਮਾਨ ਨੂੰ ਇਹੀ ਗੱਲ ਪੁੱਛੀ ਵੀ ਅਰਮਾਨ, ਸਿਰਫ ਇੱਥੇ ਕਾਰਪਟ ਹੋਊਗਾ, ਮੈਟਰਸ ਰਾਤ ਨੂੰ ਵਿਛਾਉਣਾ ਆ ਤੇ ਸਵੇਰ ਨੂੰ ਇਕੱਠਾ ਹੋ ਜਾਂਦਾ ਹੈ, ਸਪੈਸ਼ਲ ਮੈਟਰਸ ਹੁੰਦਾ ਉਹ, ਤੇ ਵੀ ਰੂਮ ਬਿਲਕੁਲ ਖਾਲੀ, ਤੁਸੀਂ ਇੱਥੇ ਯੋਗਾ ਕਰੋ, ਐਕਸਰਸਾਈਜ਼ ਕਰੋ, ਬੱਚੇ ਪਲੇ ਅਰਾਊਂਡ ਕਰਨ, ਜੋ ਮਰਜ਼ੀ, ਮਤਲਬ ਫ੍ਰੀ ਫਲੋਰ ਮਿਲ ਗਿਆ ਸਾਰਾ ਨਾ। ਤੇ ਕਿੱਥੇ ਆਪਣੇ ਲਾਈਕ ਥੋੜੀ ਜਗ੍ਹਾ ਬਚਦੀ ਹੈ, ਇੱਥੇ ਕੋਈ ਐਕਟੀਵਿਟੀ ਕਰ ਸਕਦੇ ਆ।
ਅੱਛਾ।
ਤੇ ਮੈਡੀਟੇਸ਼ਨ ਕਰੋ। ਤੇ ਅਰਮਾਨ ਕਹਿੰਦਾ, ਮੰਮਾ ਆਪਾਂ ਇਦਾਂ ਲੱਗਾਂਗੇ ਜਿਵੇਂ ਨਾ ਆਪਾਂ ਗਰੀਬ ਹੁੰਨੇ ਆ, ਆਪਣੇ ਕੋਲ ਕੁਝ ਹੁੰਦਾ ਨਹੀਂ।
ਚਲੋ
ਉਹ ਤਾਂ ਉਹਨੇ ਦੁਨੀਆਦਾਰੀ ਦੇ ਤੌਰ ਤੇ ਗੱਲ ਕੀਤੀ ਨਾ, ਜੋ ਸਹੀ ਵੀ ਆ। ਮਤਲਬ ਕੋਈ ਵੀ ਦੇਖਣ ਵਾਲਾ ਆਪਣੀ ਕਮਿਊਨਿਟੀ 'ਚ ਮੈਨੂੰ ਲੱਗਦਾ ਖਾਸ ਕਰਕੇ ਇਹੀ ਚੀਜ਼ ਮਾਈਂਡ 'ਚ ਆਊਗੀ ਵੀ ਹੈਂ, ਇਹਨਾਂ ਕੋਲ ਰੂਮ 'ਚ ਕੋਈ ਫਰਨੀਚਰ ਹੀ ਨਹੀਂ।
ਉਹ ਹੈਲੋ।
ਇਹ ਤਾਂ ਹੈ ਮੰਮੀ।
ਇੱਧਰ ਆਓ, ਬਾਹਰ ਸੁਣੋ, ਮੇਰੀ ਗੱਲ ਸੁਣੋ।
ਓ ਹੈਲੋ।
Manpreet.
ਹਾਂਜੀ।
ਤੂੰ ਐ ਕਰ, ਸਾਰੇ ਜਣਿਆਂ ਨੂੰ ਸਲਾਹ ਲੈ ਲਾ ਇਹਨਾਂ ਦੀ।
ਸਲਾਹ ਦਿਓ ਵੀ, ਹਾਂ, ਇਹ ਵੀ ਗੱਲ ਸਹੀ ਹੈ।
ਡੈਡੀ ਦੀ ਵੀ ਸਲਾਹ ਲਓ, ਹਾਂ।
ਹਾਂ।
ਡੈਡੀ ਦੀ ਵੀ ਤੇ viewers ਦੀ ਵੀ।
ਵਿੱਚ ਕੀ ਆਪਣੇ ਵਿਊਅਰਸ ਜਿਹੜੇ ਨੇ ਉਹ ਵੀ ਸਾਰੇ ਦੱਸਿਓ ਵੀ ਇਹ ਸਹੀ ਹੈ।
ਹਾਂ, ਤੁਸੀਂ ਵੀ ਸਾਰੇ ਆਪਣੀ ਪਲੀਜ਼ ਰਾਏ ਦਿਓ ਤਾਂ ਕਿ ਡਿਸੀਜਨ ਮੇਕਿੰਗ ਥੋੜਾ ਈਜ਼ੀ ਹੋਵੇ।
ਪਰ ਆਪਾਂ ਅੱਜ ਪਤਾ ਕੀ ਕਰਨਾ ਮਨੀ, ਐਟਲੀਸਟ ਆਹ ਕਾਰਨਰ ਇੱਥੇ ਜਿਵੇਂ ਚਲ ਪਲਾਂਟਸ ਤਾਂ ਬਹੁਤ ਵਧੀਆ ਚੀਜ਼ ਆ, ਬਟ ਫਾਲਤੂ ਦਾ ਇੱਥੇ ਕੁਝ ਨਹੀਂ ਦਿਖਿਆ। ਆਪਾਂ ਮਤਲਬ ਓਨਾ ਕੁ ਜਿੰਨਾ ਅੱਖਾਂ ਨੂੰ ਵਧੀਆ ਲੱਗੇ, ਆਪਣੇ ਮਨ ਨੂੰ ਵਧੀਆ ਲੱਗੇ, ਓਨਾ ਕੁ ਰੱਖੀਏ, ਬਾਕੀ ਚੱਕੀਏ।
ਹਾਂ, ਠੀਕ ਆ, ਬੱਚਿਆਂ ਵਾਲੇ ਘਰ ਦੇ ਵਿੱਚ ਹੋ ਜਾਂਦਾ ਹੁੰਦਾ।
ਇੱਕ ਗੱਲ ਮੈਂ ਭੁੱਲ ਜਾਣਾ ਫਿਰ ਵਿਚਾਲੇ, ਮੈਂ ਭੁੱਲ ਹੀ ਜਾਣਾ ਮੈਂ ਫਿਰ। ਬਈ ਤੁਸੀਂ ਕਹਿ ਰਹੇ ਹੋ ਅਸੀਂ ਚੱਕਣਾ, ਉਹ ਖਾਲੀ ਕਰਨਾ ਆਪਾਂ, ਹਾਂਜੀ, ਤੁਹਾਡਾ ਬੈੱਡਰੂਮ ਨਾ, ਤੇ ਉਹ ਸਮਾਨ ਨੂੰ ਜਾਣਾ ਕਿੱਥੇ ਆ ਉਹ ਫਿਰ?
ਸੈੱਲ।
ਓ ਮਾਈ ਗੌਡ।
ਸੈੱਲ ਹੀ ਕਰਾਂਗੇ।
ਸੈੱਲ ਕਰ ਦਾਂਗੇ।
ਨਹੀਂ, ਜੇ ਘਰ 'ਚ ਰੱਖ ਲਿਆ ਇੱਧਰ ਉੱਧਰ, ਫਿਰ ਤਾਂ ਗੱਲ ਉੱਥੇ ਹੀ ਰਹਿ ਗਈ।
ਉਹੀ ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਉਹ ਤਾਂ ਮੈਂ ਸੋਚਿਆ ਨਹੀਂ ਵੀ ਜਾਊ ਕਿੱਥੇ ਫਿਰ।
ਨਹੀਂ ਨਹੀਂ, ਉਹ ਤਾਂ ਸੈੱਲ ਕਰ ਦੇਣਾ। ਉੱਦਾਂ ਸੋਚਦੇ ਆ ਵੀ ਚਲੋ ਕਰ ਲੈਣਾ ਚਾਹੀਦਾ ਵੈਸੇ, ਜੇ ਕੋਈ ਚੰਗਾ ਚੰਗਾ ਕਹਿੰਦੇ ਕੋਈ ਸੋਚ ਆਵੇ ਤਾਂ ਜਦੇ ਜੇ ਕਰ ਦੋ, ਮਾੜੀ ਆਵੇ ਤਾਂ ਵੇਟ ਕਰ ਲਓ।
ਵੇਟ ਕਰ ਲਓ।
ਹਨਾ? ਚਲੋ ਠੀਕ ਆ, ਫਿਰ ਆਪਾਂ ਅੱਜ ਆਹ ਪ੍ਰੋਜੈਕਟ ਆਪਣਾ ਏਰੀਆ ਥੋੜ੍ਹਾ ਟਾਈਡੀ ਕਰੀਏ। ਇਹ ਮਨੀ ਇੱਥੋਂ ਲੈ ਕੇ ਆ ਸਾਰਾ ਉਰੇ ਤੱਕ, ਡਾਈਨਿੰਗ ਟੇਬਲ ਤੱਕ। ਹਾਂ ਠੀਕ ਆ, ਬੱਚਿਆਂ ਦੇ ਨਾਲ ਨਹੀਂ ਹੁੰਦਾ, ਬਟ ਆਹ ਏਰੀਆ ਨਾ ਥੋੜ੍ਹਾ ਜਿਹਾ ਆਪਣਾ ਸੌਖਾ ਲੱਗੇ ਅੱਖਾਂ ਨੂੰ। ਲਓ ਜੀ, ਫਿਲਹਾਲ ਥੋੜ੍ਹਾ ਬਹੁਤ ਹੋ ਗਿਆ। ਮੈਂ ਇੱਧਰ, ਓ, good morning.
Good morning, chicken. Good morning, chicken, chicken.
Chicken ਬਣੀ ਆ। ਕਿਵੇਂ ਆ ਮੇਰਾ ਪੁੱਤ?
Good.
ਇਹ ਕੀ ਕਰਦੀ ਆ? ਪਿੱਛੇ ਨਾ ਗਿਰ ਜੀਂ।
Good.
Breakfast ਕਰ ਲਿਆ?
Yep.
ਨਹੀਂ ਕੀਤਾ ਤੂੰ?
ਨਹੀਂ ਕੀਤਾ।
ਬ੍ਰੇਕਫਾਸਟ ਕਰੋ।
I'm a housey.
You what? ਇੱਕ ਮਿੰਟ, ਮੈਨੂੰ ਅੰਦਰ ਆਉਣ ਦੇ। ਹਾਊਸੀ ਦੀ ਲੱਗੀ ਹੈ।
I'm a housey.
Neenu, breakfast ਕਰੋ ਪੁੱਤ। ਆ ਗਿਆ ਮੈਂ ਅੰਦਰ, ਇੱਥੇ ਨੈਕਸਟ ਮੇਰਾ ਪ੍ਰੋਜੈਕਟ ਆ।
Okie doke.
Anyway, ਆਹ ਰੂਮ ਇੱਧਰੋਂ ਹੋ ਗਿਆ ਥੋੜ੍ਹਾ ਜਿਹਾ, ਮੈਂ ਟਾਈਡੀ ਅਪ ਕੀਤਾ, ਕਿਉਂਕਿ ਟਾਈਡੀ ਯਾਰ ਬੜਾ ਵਧੀਆ ਲੱਗਦਾ, ਮਨ ਨੂੰ ਬੜਾ ਸਕੂਨ ਮਿਲਦਾ। ਦੇਖੋ ਕਿੰਨਾ ਵਧੀਆ ਹੁਣ ਲੱਗ ਰਿਹਾ। ਆਹ ਕੈਰਮ ਅਸੀਂ ਰਾਤ ਨੂੰ ਖੇਡਦੇ ਹੁੰਦੇ ਹਾਂ, ਅਰਮਾਨ ਨਾਲ ਹੀ ਇੰਨਾ ਗੇਮ ਲੱਗਦੀ ਹੁੰਦੀ ਹੈ ਰਾਤ ਨੂੰ ਸਾਡੀ ਚਾਰਾਂ ਦੀ, ਉਹਦੇ ਕਰਕੇ ਇੱਥੇ ਹੀ ਰੱਖਿਆ ਹੋਇਆ, ਕਿਉਂਕਿ ਰੋਜ਼ ਰੋਜ਼ ਚੱਕਣਾ ਫਿਰ ਨਹੀਂ ਤਾਂ। ਬਟ ਆਹ ਦੇਖੋ ਕਿੰਨਾ ਫਰਕ ਆ, ਮਨ ਨੂੰ ਆਪ ਨੂੰ ਹੀ, ਅੱਖਾਂ ਨੂੰ ਹੀ ਚੰਗਾ ਲੱਗਦਾ ਨਾ, ਤੁਹਾਨੂੰ ਵੀ ਲੱਗ ਰਿਹਾ ਹੋਊਗਾ। ਤੇ ਥੋੜ੍ਹਾ ਜਿਹਾ ਬਾਥਰੂਮ ਟਾਈਡੀ ਅਪ ਕੀਤਾ ਸੀਗਾ, ਮੇਰੀ ਡਿਊਟੀ ਇੱਧਰ ਲੱਗੀ ਆ, ਮਨੀ ਦੂਜੇ ਪਾਸੇ ਲੱਗੀ ਹੋਈ ਆ। ਚਲ ਆਹ ਬਹੁਤ ਵਧੀਆ ਹੋ ਗਿਆ ਹੁਣ ਮਨੀ, ਇੱਥੋਂ ਨਾ ਜਿਵੇਂ ਆਪਾਂ ਪਲਾਂਟ ਵੀ ਸ਼ਿਫਟ ਕਰਤਾ। ਤੇ ਕਿਉਂ ਕੀਤਾ ਸ਼ਿਫਟ ਆਪਾਂ ਉਹ ਭਲਾ ਦੀ?
ਉਹ ਨਾ ਐਕਚੁਅਲੀ ਮੈਨੂੰ ਲੱਗਿਆ ਵੀ ਉਹਨੂੰ ਉੱਥੇ ਲਾਈਟ ਨਹੀਂ ਇੰਨੀ ਮਿਲ ਰਹੀ, ਉਹ ਥੋੜ੍ਹਾ ਲਾਈਟ ਜ਼ਿਆਦਾ ਲਾਈਕ ਕਰਦਾ।
ਹਾਂ, ਇਹ ਕਾਰਨਰ 'ਚ ਲਾਈਟ ਘੱਟ ਆਉਂਦੀ ਸੀਗੀ ਆਹ ਵਾਲੇ 'ਚ।
ਕਾਰਨਰ ਚੋਂ ਮੂਵ ਕੀਤਾ ਦੂਸਰੇ ਉੱਥੇ ਜਿੱਥੇ ਦੋ ਵਿੰਡੋ ਤੇ ਡੋਰ ਦੀ ਲਾਈਟ ਆਵੇ ਉਹਨੂੰ।
ਤੇ ਉੱਤੋਂ ਸਾਨੂੰ ਥੋੜ੍ਹਾ ਟਿਪ ਕਰਨਾ ਪਿਆ ਕਿਉਂਕਿ ਉਹ
ਬਹੁਤ ਜ਼ਿਆਦਾ ਹੀ ਵੱਡਾ ਹੋਈ ਜਾ ਰਿਹਾ ਸੀ ਉੱਪਰ ਤੱਕ ਨਾ।
ਤੇ ਟੌਪ ਤੋਂ ਥੋੜ੍ਹਾ ਜਿਹਾ ਕਰਤਾ।
ਤੇ ਆਹ ਲਿਲੀ ਦੇ ਦੋ ਦੋ ਤਿੰਨ ਤਿੰਨ ਫੁੱਲ ਆ ਰਹੇ ਆ। ਇਹਨੂੰ 3 ਸਾਲ ਹੋ ਗਏ ਸੀ, ਇਹਨੂੰ ਫੁੱਲ ਨਹੀਂ ਸੀ ਆ ਰਹੇ। ਸੋ ਇਹਦੀ ਜਗ੍ਹਾ ਬਦਲ ਕੇ ਮੈਂ ਇੱਥੇ ਲੈ ਕੇ ਆਈ ਤੇ ਇਹਨੂੰ ਰਾਈਟ ਪਾਣੀ ਤੇ ਲਾਈਟ ਦਿੱਤੀ ਤੇ ਹੁਣ ਇਹ 'ਚੋਂ ਤਿੰਨ ਤਿੰਨ ਫੁੱਲ ਨਿਕਲ ਰਹੇ ਨੇ।
ਆਹ ਵਧੀਆ ਵੈਸੇ।
ਆਹ ਦੇਖੋ।
ਇੱਕ ਉਹ ਚਿੱਟਾ।
ਆਹ ਦੇਖੋ, ਹੇਠਾਂ ਤੋਂ ਸ਼ੂਟ ਆ ਰਿਹਾ ਆ।
ਹਾਂ, ਇੱਕ ਆਹ ਵੀ ਆ ਇੱਧਰ, ਹਨਾ?
ਇੱਕ ਹੋਰ ਦੀ ਤਿਆਰੀ ਆ ਇੱਧਰੋਂ। ਅੱਛਾ। ਮੋਟੀ ਹੋਣ ਲੱਗ ਜਾਂਦੀ ਆ ਹੇਠੋਂ ਬਾਟਮ ਤੋਂ ਟਾਹਣੀ ਨਾ। ਓਕੇ। ਤੇ ਕੱਲਾ ਕੱਲਾ ਪੱਤਾ ਦੇਖੋ ਮੈਂ ਸਾਫ਼ ਕੀਤਾ ਆ।
ਆਹ ਪਿਛਲੇ ਤੇ ਵੀ ਆ ਗਿਆ ਫੁੱਲ।
ਹਾਂ, ਕਿਉਂਕਿ ਡਸਟ ਵੀ ਕਈ ਵਾਰ ਗਰੋ ਨਹੀਂ ਨਾ ਹੋਣ ਦਿੰਦੀ ਇਹ, ਪ੍ਰੋਪਰ ਲਾਈਟ ਨਹੀਂ ਜਾਂਦੀ ਪੱਤਿਆਂ 'ਚ।
That's good. ਆਹ ਵਧੀਆ ਹੋ ਗਿਆ। ਨਹੀਂ, ਤੂੰ ਮੰਮਾ ਦੀ ਹੈਲਪ ਕਰਾ ਰਹੀ ਹੈ?
ਜਵਾਕੋ, ਸੀਟ ਬੈਲਟਾਂ ਲਾ ਲਈਆਂ? ਮੰਮਾ ਡਰਾਈਵ ਕਰ ਰਹੇ ਆ।
Oh, yes, sir!
ਦੁਪਹਿਰ ਦਾ ਟਾਈਮ ਆ ਜੀ, ਹਵਾ ਤੇ ਮੀਂਹ ਇਕੱਠਾ ਹੀ ਆ ਗਿਆ ਤੇ ਹਵਾ ਤਾਂ ਬਹੁਤ ਜ਼ਿਆਦਾ ਹੀ ਚੱਲ ਰਹੀ ਆ ਅੱਜ ਫਾਰ ਸਮ ਰੀਜ਼ਨ। ਇੰਨੀ ਕੁ ਮਤਲਬ ਐ ਵੀ ਘਰ ਦੇ ਆਲੇ ਦੁਆਲੇ ਚੀਜ਼ਾਂ ਉੱਡ ਉੱਡ ਕੇ ਘੁੰਮ ਘੁੰਮ ਕੇ ਆ ਰਹੀਆਂ ਆਪਣੇ ਵੱਲ ਦੁਬਾਰਾ। ਸਾਨੂੰ ਕਹਿ ਰਹੀਆਂ ਵੀ ਭਾਈ ਸਾਨੂੰ ਚੱਕ ਦਿਓ, ਸਾਨੂੰ ਕਿਸੇ ਪਾਸੇ ਰੱਖ ਦਿਓ। ਬਟ ਅੱਜ ਅਸੀਂ ਅੰਦਰ ਦੇ ਕਾਫੀ ਕੰਮ ਨਿਬੇੜਤੇ ਆ ਨਾ ਮਨੀ?
ਹਾਂ, ਆਂਦੇ ਹੋਏ ਅਸੀਂ ਸਾਰੇ ਵਿੰਡੋਜ਼ ਲਾ ਕੇ ਆਏ ਆ।
ਚੰਗੀ ਤਰ੍ਹਾਂ,
ਘਰ ਨਹੀਂ ਠਰ ਜਾਣਾ, ਠੰਡ ਦਾ ਮੌਸਮ ਹੈ ਨਾ ਇੱਥੇ, ਹਵਾ ਠੰਡੀ ਨਾ।
ਤੇ ਹੁਣ ਅਸੀਂ ਆਏ ਆ punjabi ਕਲਾਸ ਬੱਚਿਆਂ ਦੀ। ਅੱਜ ਦੋਨੇ ਸੀਗੇ ਘਰੇ, ਤਾਂ ਮੈਂ ਕਿਹਾ ਵੀ ਚੱਲ ਮੈਂ ਵੀ ਚੱਲਦਾ ਨਾਲ, ਤੇ ਮਾੜਾ ਮੋਟਾ ਦੇਖਦੇ ਆ ਕੀ ਲੱਲਰ ਲਾਉਂਦੇ ਆ। ਏਲੀਨ ਅੱਜ ਇੱਕ ਪੋਇਮ ਯਾਦ ਕਰਕੇ ਆਈ ਹੈ। ਏਲੀਨ, ਕਿਹੜੀ ਪੋਇਮ ਆ?
ਪਿਆਰੀ ਪਿਆਰੀ ਮੇਰੀ ਮਾਂ, ਠੰਡੀ ਮਿੱਠੀ ਐਸੀ ਛਾਂ।
ਹਾਂ। ਕਿੰਨਾ?
ਕਿੰਨਾ ਲਾਡ ਲਡਾਉਂਦੀ ਮੈਨੂੰ।
ਕੁੱਛੜ।
ਕੁੱਛੜ ਚੁੱਕ ਚੁੱਕ।
ਹਾਂ।
ਖੇਡ।
ਖੇਡ ਲਗਾਉਂਦੀ।
ਖਿਡਾਉਂਦੀ।
ਖਿਡਾਉਂਦੀ।
ਮੈਨੂੰ।
ਮੈਨੂੰ।
ਸ਼ਾਬਾਸ਼, ਹੋ ਚੱਲੀ, ਪਹੁੰਚ ਹੋ ਗਈ, ਹੋ ਗਈ ਪੁੱਤ, ਨੀਅਰਲੀ there.
ਹੋ ਚੱਲੀ ਆਲਮੋਸਟ, ਹਾਂ।
ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਮੌਸਮ ਦਾ ਲੱਗਦਾ ਪਤਾ ਕੁਛ ਹੈ? ਹੁਣ ਧੁੱਪ, ਸੂਰਜ ਲਸ਼ਕੋਰਾ ਮਾਰ ਰਿਹਾ।
ਇਹ newzealand ਦਾ ਮੌਸਮ ਇਦਾਂ ਹੀ ਹੈ ਜੀ।
ਵਾਕਈ। ਓਹੋ ਹੋ, ਅੱਖਾਂ ਪੈ ਰਹੀਆਂ ਹੁਣ ਤਾਂ ਧੁੱਪ।
ਦੇਖੋਗੇ ਉਹਦੇ ਵੱਲ ਤਾਂ ਅੱਖਾਂ 'ਚ ਪੈਣੀ ਆ।
ਜਵਾਕੋ, ਬੈਲਟ ਲਾ ਲਓ, ਮਮਾ ਡਰਾਈਵ ਕਰ ਰਹੇ ਆ।
ਇਦਾਂ ਨਹੀਂ ਕਰਨੀ ਜੀ।
ਨੈਕਸਟ ਮਾਰਨਿੰਗ ਆ ਜੀ, ਰਾਤੀ ਹਵਾ ਨੇ ਕੁਛ ਗਾਹ ਪਾਇਆ। ਕਿੰਨੀ ਹਵਾ ਚੱਲ ਰਹੀ ਸੀ ਰਾਤ, ਹਨਾ?
ਬਹੁਤ, ਐਂ ਲੱਗਦੀ ਸੀ ਉਡਾ ਕੇ ਲੈ ਜਾਣਾ ਆਪਾਂ ਨੂੰ ਅੰਦਰੋਂ।
<laughs> ਸਹੀ ਗੱਲ ਆ, ਸਾਰੀ ਰਾਤ ਛੈਂ ਛੈਂ, ਮਤਲਬ ਛੱਤ ਐਂ ਫੀਲ ਹੋ ਰਹੀ ਸੀ ਵੀ ਉੱਡ ਜੂਗੀ।
ਯਾ, ਲੀਨਾ ਮੈਨੂੰ ਕਹਿੰਦੀ, "ਮੰਮਾ, ਤੁਸੀਂ ਨਾ ਉੱਧਰ ਨਾ ਜਾਇਓ," ਕਹਿੰਦੀ, "ਮੇਰੇ ਨਾਲ ਹੀ ਸੋਵੋ ਅੱਜ ਰਾਤ ਨੂੰ।"
ਅੱਛਾ।
ਮੈਂ ਕਿਹਾ, "ਠੀਕ ਆ ਪੁੱਤ, ਕੋਈ ਗੱਲ ਨਹੀਂ।"
<laughs> ਤੇ ਬਾਕੀ ਮੈਂ ਬੱਚਿਆਂ ਨੂੰ ਹਾਕੀ ਤੇ ਛੱਡ ਕੇ, ਉਹਨਾਂ ਦੀ ਸਵੇਰੇ ਟ੍ਰੇਨਿੰਗ ਸੀਗੀ ਅੱਜ, ਮਾੜੀ ਮੋਟੀ ਗਰੋਸਰੀ ਲਿੱਤੀ ਆ, ਹੁਣ ਚਾਹ ਚੂ ਪੀਂਦੇ ਆ ਮਾੜੀ ਜਿਹੀ ਚੰਗੀ ਤਰ੍ਹਾਂ ਬਹਿ ਕੇ। ਅੱਜ ਇੱਥੇ ਧੁੱਪ ਸੀਗੀ ਬੜੀ ਸੋਹਣੀ, ਮੈਂ ਕਿਹਾ ਚੱਲ ਥੋੜਾ ਧੁੱਪ ਦਾ ਆਨੰਦ ਮਾਣ ਲਈਏ, ਹਨਾ।
ਹੈ ਤਾਂ ਠੰਡੀ ਹਵਾ, ਪਰ ਬਾਹਰ ਵਧੀਆ ਲੱਗਦਾ ਥੋੜਾ ਜਿਹਾ ਨਾ।
ਮਾੜਾ ਜਿਹਾ ਮੌਕਾ ਲੱਗਿਆ, ਮੈਂ ਕਿਹਾ ਚੱਲ ਘਾਹ ਹੀ ਕੱਟ ਲਈਏ। ਹੈ ਤਾਂ ਥੋੜ੍ਹਾ ਹੀ ਵਿੰਟਰ ਦੇ ਵਿੱਚ ਇੰਨਾ ਗਰੋ ਨਹੀਂ ਹੁੰਦਾ ਇਹ ਤੇ, ਬਟ ਸਟਿਲ ਹਵਾ ਨੇ ਯਾਰ ਬਹੁਤ ਖਲਾਰਾ ਪਾਇਆ ਰਾਤੀ ਨਾ। ਮਤਲਬ ਆਪਣਾ ਚਲੋ ਬਾਹਰ ਲੂਜ਼ ਸਮਾਨ ਤਾਂ ਬਾਹਲਾ ਨਹੀਂ ਸੀਗਾ, ਬਟ ਆਹ ਛੱਤ ਐਂ ਲੱਗਦਾ ਸੀ ਵੀ ਇਹਨੇ ਉੱਡ ਜਾਣਾ। ਸਾਰੇ ਪਾਸੇ ਨਾ ਚੰਗਾ ਖਲਾਰਾ ਸੀਗਾ। ਡੈਡੀ ਦੀ ਕਹੀ ਪਈ ਆ ਤੇ ਇੱਧਰ ਆਪਣੇ ਬੀ ਬੂ ਰੱਖੇ ਹੋਏ ਨੇ ਸਾਰੇ। ਹੁਣ ਬਸ ਇਹਦੀ ਵੀ ਤਿਆਰੀ ਆ ਕਿਉਂਕਿ ਮੌਸਮ ਚੇਂਜ ਹੋਣ ਲੱਗ ਗਿਆ।